ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeepkaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਖਬਰਾਂ ਦਾ ਅੰਦਰਲਾ ਸੱਚ, ਅੰਦਰਲਾ ਸਰਵੇਖਣ। ਤੁਸੀਂ ਦੇਖੋ ਦਰਸ਼ਕੋ ਕਿ punjab ਦੇ ਵਿੱਚ ਚੋਣਾਂ ਦਾ ਮਾਹੌਲ ਚੱਲ ਰਿਹਾ। ਲਗਾਤਾਰ ਇੱਕ ਪਾਸੇ ਦਲ ਬਦਲੀਆਂ ਨੇ, ਦੂਜੇ ਪਾਸੇ ਵਿਰੋਧ ਹੈ, ਬਾਗੀ ਸੁਰ ਉੱਠ ਰਹੇ ਨੇ, ਬਗਾਵਤਾਂ ਲਗਾਤਾਰ ਹੋ ਰਹੀਆਂ ਨੇ। ਲਗਾਤਾਰ ਜਿਹੜੇ ਵੀ ਉਮੀਦਵਾਰ ਇਲੈਕਸ਼ਨ ਲੜਨ ਦੇ ਲਈ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ, ਉਹ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ, ਲੋਕਾਂ ਦੇ ਵਿੱਚ ਜਾ ਰਹੇ ਨੇ ਤੇ ਲੋਕਾਂ ਦੇ ਵੱਲੋਂ, ਕਿਉਂਕਿ ਮੈਂ ਕਹਿ ਰਹੀ ਹਾਂ ਕਿ punjab ਦੀ ਤਸਵੀਰ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਬਦਲ ਗਈ ਹੈ। ਇਸ ਤਸਵੀਰ ਦੇ ਵਿੱਚ ਲਗਾਤਾਰ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹ ਇਹ ਨੇ ਕਿ ਲੋਕ ਲਗਾਤਾਰ ਹੁਣ ਆਪਣੇ ਉਮੀਦਵਾਰਾਂ ਨੂੰ ਸਵਾਲ ਪੁੱਛ ਰਹੇ ਨੇ। ਸਵਾਲ ਨਾ ਸਿਰਫ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ, ਸਗੋਂ ਆਮ ਆਦਮੀ ਪਾਰਟੀ ਨੂੰ ਤੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ, ਕਾਂਗਰਸ ਨੂੰ, ਸਾਰਿਆਂ ਨੂੰ ਹੀ ਸਵਾਲ ਪੁੱਛੇ ਜਾ ਰਹੇ ਨੇ। ਤੇ ਲਗਾਤਾਰ ਬਹੁਤ ਸਾਰੇ ਲੋਕਾਂ ਨੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਬੋਰਡ ਵੀ ਲਗਾ ਕੇ ਰੱਖ ਦਿੱਤੇ ਕਿ ਜਿਹੜੇ ਵੀ ਨੇਤਾ ਨੇ ਸਾਡੇ ਇੱਥੇ ਪਿੰਡ ਦੇ ਵਿੱਚ ਆਉਣਾ ਏ, ਸਾਡੇ ਇਹਨਾਂ ਸਵਾਲਾਂ ਦਾ ਜਵਾਬ ਦੇ ਦੇਵੇ। ਤੇ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਸਵਾਲ ਪੁੱਛ ਰਹੇ ਨੇ, ਤਰਕ ਦੇ ਨਾਲ ਪੁੱਛ ਰਹੇ ਨੇ, ਤਹਿਜੀਬ ਦੇ ਨਾਲ ਪੁੱਛ ਰਹੇ ਨੇ, ਉਹ ਚੀਜ਼ਾਂ ਵੀ ਕਾਬਲੇ ਤਾਰੀਫ ਨੇ। ਕਹਿਣਾ ਬਣਦਾ ਹੈ ਕਿ punjab ਦੇ ਲੋਕ ਪਹਿਲਾਂ ਦੇ ਨਾਲੋਂ ਵੱਧ ਜਾਗਰੂਕ ਹੋ ਗਏ ਨੇ। ਹੁਣ ਉਹ ਪਿੱਛ ਲੱਗੂ ਨਹੀਂ ਆ, ਹੁਣ ਉਹ ਲਾਈ ਲੱਗ ਨਹੀਂ ਆ ਕਿ ਕਿਸੇ ਨੇ ਵੀ ਕੁਝ ਵੀ ਕਹਿ ਦਿੱਤਾ। ਸਪੋਜ਼ ਕਰੋ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਕੋਈ ਵਰਕਰ ਆ ਤੇ ਉਹਨੇ ਕਹਿ ਦਿੱਤਾ, ਬਾਈ ਇਸ ਵਾਰੀ ਤਾਂ ਆਪਾਂ ਜਿਹੜੀ ਵੋਟ ਝਾੜੂ ਨੂੰ ਪਾਉਣੀ ਆ, ਤੇ ਦੂਜਾ ਨਾਲ ਤਰਕ ਦੇ ਕਹਿੰਦਾ ਕਿ ਤੇਰੇ ਝਾੜੂ ਵਾਲਿਆਂ ਨੇ ਕੀਤਾ ਕੀ ਆ। ਫਿਰ ਜੇਕਰ ਦੂਜਾ ਕਹਿੰਦਾ ਏ ਕਿ ਨਹੀਂ ਬਾਈ, ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਬੜਾ ਕੀਤਾ ਏ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਇਹ ਵੋਟ ਪਾਣੀ ਆ, ਤੇ ਨਾਲ ਹੀ ਜਿਹੜਾ ਦੂਸਰਾ ਬੰਦਾ ਹੁੰਦਾ ਏ ਉਹ ਕਹਿੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਨੇ। ਇਸ ਤਰੀਕੇ ਦੇ ਨਾਲ ਵੱਖੋ ਵੱਖਰੀਆਂ ਪਾਰਟੀਆਂ ਦੇ ਜਿਹੜੇ ਹੇਠਾਂ ਤੋਂ ਬਹੁਤ ਸਾਰੇ ਲੋਕ ਐਸੇ ਵੀ ਨੇ ਜਿਸ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਅੰਨੇ ਭਗਤ ਨੇ, ਕਿਸੇ ਵੀ ਪਾਰਟੀ ਦੇ ਅੰਨੇ ਭਗਤ। ਉਹਨਾਂ ਦੇ ਸਾਹਮਣੇ ਜੇਕਰ ਕੋਈ ਬੰਦਾ ਆਪਣੀ ਗੱਲ ਰੱਖਦਾ ਏ ਕਿ ਨਹੀਂ ਇਹਨੇ ਇਹ ਕੀਤਾ, ਤੇ ਫਿਰ ਲੜਾਈ ਝਗੜੇ ਦਾ ਦੌਰ ਵੀ ਜਿਹੜਾ ਹੈਗਾ ਸਾਹਮਣੇ ਆ ਜਾਂਦਾ, ਆਪਸ ਦੇ ਵਿੱਚ ਖਟਕਣ ਦਾ, ਆਪਸ ਦੇ ਵਿੱਚ ਇੱਕ ਦੂਜੇ ਨੂੰ ਮੰਦੀ ਸ਼ਬਦਾਵਲੀ ਬੋਲਣ ਦੀਆਂ ਵੀ ਚੀਜ਼ਾਂ ਆ ਜਾਂਦੀਆਂ ਨੇ। ਚਰਚਾਵਾਂ ਵੀ ਲਗਾਤਾਰ ਚੱਲ ਰਹੀਆਂ ਨੇ, ਪਰ ਬੀਤੇ 2 ਦਿਨਾਂ ਤੋਂ ਇੱਕ ਚਰਚਾ ਲਗਾਤਾਰ ਜਿਹੜੀ ਹੈਗੀ ਹੋ ਰਹੀ ਸੀ ਤੇ ਇਸ ਚਰਚਾ ਨੇ ਬੀਤੇ 24 ਘੰਟਿਆਂ ਦੇ ਵਿੱਚ ਤਾਂ ਕੁਝ ਜ਼ਿਆਦਾ ਜ਼ੋਰ ਫੜ ਲਿਆ। ਕਦੋਂ ਫੜਿਆ? ਜਦੋਂ ਭਾਈ Amritpalsingh ਜਿਹੜੇ ਕਿ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਜਿਹੜਾ ਬੰਦ ਨੇ, ਉਹਨਾਂ ਦੇ ਵਕੀਲ ਉਹਨਾਂ ਨੂੰ ਮਿਲਣ ਜਾਂਦੇ ਨੇ ਰਾਜਦੇਵ ਸਿੰਘ ਖਾਲਸਾ, ਤੇ ਉਹਨਾਂ ਦੇ ਨਾਲ ਜਾ ਕੇ ਜਦੋਂ ਗੱਲਬਾਤ ਕਰਦੇ ਨੇ ਤਾਂ ਉਸ ਤੋਂ ਬਾਅਦ ਜਦੋਂ ਮੀਡੀਆ ਦੇ ਇੱਕ ਹਿੱਸੇ ਦੇ ਨਾਲ ਗੱਲਬਾਤ ਹੁੰਦੀ ਹੈ ਫੋਨ ਦੇ ਰਾਹੀਂ, ਤੇ ਉਹ ਦੱਸਦੇ ਨੇ ਕਿ ਭਾਈ Amritpalsingh ਆਜ਼ਾਦ ਉਮੀਦਵਾਰ ਦੇ ਤੌਰ ਤੇ ਜੇਲੋਂ ਹੀ ਇਲੈਕਸ਼ਨ ਲੜਨਗੇ।
ਜਿਵੇਂ ਹੀ ਇਹ ਖਬਰ ਬਾਹਰ ਆਉਂਦੀ ਆ, ਮੀਡੀਆ ਦੇ ਸਾਰੇ ਹੀ ਹਿੱਸਿਆਂ ਦੇ ਵੱਲੋਂ ਲਗਾਤਾਰ ਇਸ ਖਬਰ ਨੂੰ ਜਿਹੜਾ ਏ ਪ੍ਰਸਾਰਿਤ ਕੀਤਾ ਜਾਂਦਾ। ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਇਹ ਖਬਰ ਜਿਹੜੀ ਹੈਗੀ ਪੂਰੀ ਵਧੀਆ ਤਰੀਕੇ ਦੇ ਨਾਲ ਛਪੀ ਹੋਈ ਆ। ਹੁਣ ਜਦੋਂ ਇਸ ਖਬਰ ਦੀ ਤਹਿ ਤੱਕ ਜਾਈਏ ਤਾਂ ਭਾਈ Amritpalsingh ਕੌਣ ਨੇ, ਇਹਨਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇੱਕ ਸਮੇਂ ਦੇ ਵਿੱਚ ਭਾਈ Amritpalsingh ਨੇ ਪੂਰੇ punjab ਭਰ ਦੇ ਵਿੱਚ ਉਹ ਦੌਰ ਚਲਾ ਦਿੱਤਾ ਜਦੋਂ ਪੂਰਾ ਸਾਰਾ ਮੀਡੀਆ ਭਾਈ Amritpalsingh ਦੀਆਂ ਖਬਰਾਂ ਹੀ ਪੂਰਾ ਪੂਰਾ ਦਿਨ ਜਿਹੜੀਆਂ ਚੱਲਦੀਆਂ ਸੀ, ਲਗਾਤਾਰ ਲਾਈਵ ਭਾਈ Amritpalsingh ਦਾ ਚੱਲਦਾ ਸੀ। ਤੇ ਉਸ ਸਮੇਂ ਦੇ ਦੌਰਾਨ ਬਹੁਤ ਸਾਰੇ ਚੈਨਲ ਸਰਕਾਰਾਂ ਦੇ ਵੱਲੋਂ ਬੰਦ ਵੀ ਕੀਤੇ ਗਏ ਕਿ ਭਾਈ Amritpalsingh ਨੂੰ ਇਸ ਤਰੀਕੇ ਦੇ ਨਾਲ ਦਿਖਾਇਆ ਨਹੀਂ ਜਾਣਾ। ਤੇ ਜਦੋਂ ਭਾਈ Amritpalsingh ਲਗਾਤਾਰ ਸੁਰਖੀਆਂ ਦਾ ਕੇਂਦਰ ਬਣ ਗਏ ਤੇ ਅਜਨਾਲਾ ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਪਹੁੰਚਦੇ ਨੇ, ਪੁਲਿਸ ਵਾਲਿਆਂ ਦੇ ਨਾਲ ਜਿਹੜਾ ਹੈਗਾ ਟਕਰਾਅ ਹੁੰਦਾ ਏ, ਤਾਂ ਉਸ ਤੋਂ ਬਾਅਦ ਉਹਨਾਂ ਦੇ ਉੱਤੇ NSA ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਫਿਰ ਦੌਰ ਉਹ ਸ਼ੁਰੂ ਹੁੰਦਾ ਏ ਜਦੋਂ ਰਾਜਨੀਤਿਕ ਪਾਰਟੀਆਂ ਮੌਜੂਦਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਉੱਤੇ ਕਟਾਕਸ਼ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਲਗਾਤਾਰ ਆਮ ਆਦਮੀ ਪਾਰਟੀ ਨੂੰ ਸਵਾਲ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਆਉਂਦਾ ਏ। ਭਾਈ Amritpalsingh ਦੇ ਮਾਤਾ-ਪਿਤਾ ਅੰਮ੍ਰਿਤਸਰ ਦੇ ਵਿੱਚ ਜਾ ਕੇ ਧਰਨਾ ਪ੍ਰਦਰਸ਼ਨ ਕਰਦੇ ਨੇ ਤੇ ਇੱਕ ਦਿਨ ਲੋਕਾਂ ਨੂੰ ਅਪੀਲ ਵੀ ਕਰਦੇ ਨੇ ਕਿ ਤੁਸੀਂ ਜਿਹੜਾ ਇੱਥੇ ਪਹੁੰਚੋ। ਉਹਨਾਂ ਨੂੰ ਫਿਰ ਨਜ਼ਰਬੰਦ ਕਰ ਲਿਆ ਜਾਂਦਾ, ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਏ। ਤੇ ਫਿਰ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜਿਹੜੀ ਹੈਗੀ ਭਾਈ Amritpalsingh ਦੇ ਨਾਮ ਦੇ ਉੱਤੇ ਹਾ ਦਾ ਨਾਰਾ ਮਾਰੇ ਜਾਣ ਦੀ ਗੱਲ ਚੱਲਦੀ ਹੈ, ਲੇਕਿਨ ਜਦੋਂ ਬੁਲਾਇਆ ਜਾਂਦਾ ਏ ਲੋਕਾਂ ਨੂੰ, ਲੋਕ ਉੱਥੇ ਪਹੁੰਚਦੇ ਨਹੀਂ। ਹੁਣ ਜੇਕਰ ਇਸ ਖਬਰ ਦੀ ਤਹਿ ਤੱਕ ਜਾਈਏ ਤਾਂ ਕੀ ਭਾਈ Amritpalsingh ਜਦੋਂ ਇਹ ਇਲੈਕਸ਼ਨ ਲੜਦੇ ਨੇ, ਕੀ ਉਹ ਇਲੈਕਸ਼ਨ ਜਿੱਤ ਪਾਉਣਗੇ? ਇਹਦੇ ਬਾਬਤ ਹਲੇ ਹਾਲ ਦੀ ਘੜੀ ਕਹਿਣਾ ਔਖਾ ਏ, ਸੁਖਾਲਾ ਨਹੀਂ ਆ, ਕਿਉਂਕਿ ਜੇਕਰ ਅਸੀਂ ਪਿਛਲੇ ਦੌਰ ਦੀ ਗੱਲ ਕਰ ਲਈਏ, ਮੈਂ ਜ਼ਿਕਰ ਕੀਤਾ ਭਾਈ Amritpalsingh ਹੋਰਾਂ ਦੇ ਜਿਹੜੇ ਵਕੀਲ ਨੇ, ਜਿਨ੍ਹਾਂ ਦਾ ਨਾਮ ਰਾਜਦੇਵ ਸਿੰਘ ਖਾਲਸਾ ਏ, ਉਹਨਾਂ ਨੇ ਵੀ ਇੱਕ ਸਮੇਂ ਦੇ ਵਿੱਚ ਇਲੈਕਸ਼ਨ ਲੜੀ, ਮੈਂਬਰ ਪਾਰਲੀਮੈਂਟ ਬਣੇ। ਇਹ ਦੌਰ ਸੀ 1989 ਦਾ। ਤੇ ਉਸ ਸਮੇਂ ਜਿਹੜਾ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਜਿਸ ਹਲਕੇ ਤੋਂ ਉਹਨਾਂ ਦੇ ਚੋਣ ਲੜਨ ਦੀ ਗੱਲ ਚੱਲ ਰਹੀ ਹੈ, ਉਹ ਖਡੂਰ ਸਾਹਿਬ ਹੈ ਤੇ ਖਡੂਰ ਸਾਹਿਬ ਨੂੰ ਪੰਥਕ ਹਲਕਾ ਮੰਨਿਆ ਜਾਂਦਾ ਹੈ। ਪੰਥਕ ਹਲਕੇ ਦੇ ਚੱਲਦੇ ਹੋਏ ਇੱਥੋਂ ਹੁਣ ਜੇਕਰ ਵਾਕਈ ਭਾਈ Amritpalsingh ਖੜ ਜਾਂਦੇ ਨੇ, ਹਾਲਾਂਕਿ ਜੇਕਰ ਗੱਲ ਕਰੀਏ ਸੋਸ਼ਲ ਮੀਡੀਆ ਦੀ ਤੇ ਸੋਸ਼ਲ ਮੀਡੀਆ ਦੇ ਵਿੱਚ ਇਹ ਗੱਲਾਂ ਵੀ ਚੱਲੀਆਂ ਕਿ ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਭਾਈ Amritpalsingh ਚੋਣ ਨਹੀਂ ਲੜਨਗੇ। ਪਰ ਜੇਕਰ ਉਹਨਾਂ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਆ ਕੇ ਮੀਡੀਆ ਦੇ ਨਾਲ ਇਹ ਗੱਲ ਕਹਿ ਦਿੰਦੇ ਨੇ ਕਿ ਨਹੀਂ, ਉਹਨਾਂ ਨੇ ਇਲੈਕਸ਼ਨ ਲੜਨੀ ਆ, ਤੇ ਸੁਭਾਵਿਕ ਹੈ ਕਿ 100%, ਕਿਉਂਕਿ ਜੇਲੋਂ ਜੇਕਰ ਅਸੀਂ ਗੱਲ ਕਰੀਏ, ਜੇਲ੍ਹ ਤੋਂ ਚੋਣ ਲੜਨ ਦੀ ਜਿਹੜੀ ਪ੍ਰਕਿਰਿਆ ਬਹੁਤ ਸਾਰੇ ਜਿਹੜੇ ਆਗੂ ਪਹਿਲਾਂ ਤੋਂ ਵੀ ਲੜ ਚੁੱਕੇ ਨੇ। ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਇੱਕ ਤਰੀਕੇ ਨਾਲ ਸਰਪ੍ਰਸਤ ਨੇ, ਉਹਨਾਂ ਦੇ ਵੱਲੋਂ ਇਲੈਕਸ਼ਨ ਲੜੀ ਗਈ, ਮੈਂਬਰ ਪਾਰਲੀਮੈਂਟ ਬਣੇ। ਕਿੰਨੇ ਕੁ ਮੁੱਦੇ ਉਹਨਾਂ ਨੇ ਜਾ ਕੇ ਲੋਕਾਂ ਦੇ ਜਿਹੜੇ ਚੁੱਕੇ, ਸਾਰੇ ਲੋਕ ਚੰਗੀ ਤਰੀਕੇ ਦੇ ਨਾਲ ਜਾਣਦੇ ਨੇ, ਭਲੀ ਭਾਂਤ ਜਾਣਦੇ ਨੇ।
ਪਰ ਜੇਲ੍ਹ ਦੇ ਵਿੱਚ ਸੀ ਉਸ ਸਮੇਂ। ਜੇਲ੍ਹ ਦੇ ਵਿੱਚੋਂ ਹੀ ਜੇਕਰ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਨੇ ਵੀ ਜਿਹੜੀ ਹੈਗੀ ਇੱਕ ਸਮੇਂ ਜਿਹੜੀ ਇਲੈਕਸ਼ਨ ਜਿੱਤੀ ਆ। ਹੋਰ ਵੀ ਜੇਕਰ ਇਤਿਹਾਸ ਨੂੰ ਫਰੋਲੀਏ ਤਾਂ ਬਹੁਤ ਸਾਰੇ ਐਸੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਜੇਲ੍ਹ ਤੋਂ ਇਲੈਕਸ਼ਨ ਲੜੀ ਆ। ਹੁਣ ਜੇਕਰ ਜੇਲ੍ਹ ਤੋਂ ਹੀ ਇਲੈਕਸ਼ਨ ਲੜਦੇ ਨੇ ਤੇ ਜਿੱਤ ਦੀ ਮੈਂ ਗੱਲ ਕਰ ਰਹੀ ਸੀ, ਕਿਉਂਕਿ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੀ ਗੱਲ ਚੱਲੀ, ਉਹਨਾਂ ਦੇ ਮਾਤਾ ਜੀ ਨੇ ਅਪੀਲ ਲੋਕਾਂ ਨੂੰ ਕੀਤੀ ਕਿ ਤੁਸੀਂ ਸਾਡੇ ਨਾਲ ਆ ਕੇ ਸ਼ਾਮਿਲ ਹੋਵੋ। ਜਿਹੜਾ ਧਰਨਾ ਸੀ, ਧਰਨੇ ਦੇ ਵਿੱਚ ਕਿੰਨੇ ਕੁ ਲੋਕ ਪਹੁੰਚੇ ਨੇ? ਬਹੁਤ ਘੱਟ ਗਿਣਤੀ ਸੀ। ਓਨੇ ਲੋਕ ਉਹ ਪਹੁੰਚੇ ਹੀ ਨਹੀਂ ਜਿਹੜੇ ਹਮੇਸ਼ਾ ਹੀ ਭਾਈ Amritpalsingh ਦਾ ਸਮਰਥਨ ਕਰਦੇ ਹੋਏ ਲਗਾਤਾਰ ਜਿਹੜੇ ਦਿਖਾਈ ਦੇ ਰਹੇ ਸੀ, ਲੋਕ ਪਹੁੰਚੇ ਨਹੀਂ। ਕਿਉਂਕਿ ਜੇਕਰ ਹੁਣ ਅਸੀਂ ਗੱਲ ਕਰੀਏ ਵੀ ਇਹਦੇ ਵਿੱਚ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦਾ ਸਮਰਥਨ ਆ ਤੇ ਸੱਚਾਈ ਦੇ ਵਿੱਚ, ਜ਼ਮੀਨੀ ਹਕੀਕਤ ਦੇ ਵਿੱਚ ਉਹਨਾਂ ਦਾ ਸਮਰਥਨ ਆ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜੇਕਰ ਮੰਨ ਵੀ ਲਿਆ ਜਾਵੇ ਕਿ ਉੱਥੇ ਇੱਕ ਜਿਹੜੀ ਹੈਗੀ ਲਹਿਰ ਬਣ ਜਾਂਦੀ ਆ, ਭਾਈ Amritpalsingh ਜਿਹੜਾ ਹੈਗਾ ਇਲੈਕਸ਼ਨ ਜਿੱਤ ਜਾਂਦੇ ਨੇ, ਤਾਂ ਲਹਿਰ ਬਣਦੇ ਹੋਏ ਉਹ ਇਲੈਕਸ਼ਨ ਜਿੱਤੀ ਜਾ ਸਕਦੀ ਆ। ਅਜਿਹਾ ਵੀ ਹੋ ਸਕਦਾ ਏ ਕਿ ਉਹ ਆਪ ਨਾ ਜਿੱਤਣ ਲੇਕਿਨ ਕਿਸੇ ਨੂੰ ਹਰਾ ਦੇਣ, ਤੇ ਅਜਿਹਾ ਵੀ ਹੋ ਸਕਦਾ ਏ ਕਿ ਉਹਨਾਂ ਦੀ ਆਪਣੀ ਜ਼ਮਾਨਤ ਜਿਹੜੀ ਹੈਗੀ ਰੱਦ ਹੋ ਜੇ। ਚੀਜ਼ਾਂ ਕਾਫੀ ਹੋ ਸਕਦੀਆਂ ਨੇ, ਲੇਕਿਨ ਹਾਲ ਦੀ ਘੜੀ, ਕਿਉਂਕਿ ਜਿੰਨੀ ਦੇਰ ਇੱਥੇ ਪੂਰੇ ਜਿਹੜੇ ਕੈਂਡੀਡੇਟ ਉਤਾਰੇ ਨਹੀਂ ਜਾਂਦੇ, ਸ਼੍ਰੋਮਣੀ ਅਕਾਲੀ ਦਲ ਦੇਖਣਾ ਇਹ ਵੀ ਬੜਾ ਲਾਜ਼ਮੀ ਆ, ਬੜਾ ਜਿਹੜਾ ਇੰਟਰਸਟਿੰਗ ਰਹੇਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਹਾਲੇ ਤੱਕ ਖਡੂਰ ਸਾਹਿਬ ਤੋਂ ਆਪਣਾ ਜਿਹੜਾ ਕੈਂਡੀਡੇਟ ਐਲਾਨ ਨਹੀਂ ਕੀਤਾ, ਕੀ ਸ਼੍ਰੋਮਣੀ ਅਕਾਲੀ ਦਲ ਭਾਈ Amritpalsingh ਹੋਰਾਂ ਨੂੰ ਸਪੋਰਟ ਕਰੇਗਾ? ਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਹੁਰੀ ਉਹਨਾਂ ਨੂੰ ਸਪੋਰਟ ਕਰਨਗੇ? ਕਿਉਂਕਿ ਹਮੇਸ਼ਾ ਹੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਸ ਤਰੀਕੇ ਨਾਲ ਭਾਈ Amritpalsingh ਹੋਰਾਂ ਨੇ ਗੱਲ ਕੀਤੀ, ਉਸੇ ਤਰੀਕੇ ਇਹ ਪਾਰਟੀਆਂ ਵੀ ਦੋਨੋਂ ਗੱਲ ਕਰਦੀਆਂ ਹੋਈਆਂ ਨਜ਼ਰ ਆਈਆਂ। ਪਰ ਤੁਹਾਨੂੰ ਯਾਦ ਹੋਏਗਾ ਸਾਰਿਆਂ ਨੂੰ, ਜਦੋਂ ਸੰਗਰੂਰ ਦੀ ਜਿਮਨੀ ਚੋਣ ਸੀ ਤਾਂ ਸੁਖਬੀਰ ਸਿੰਘ ਬਾਦਲ ਪਹੁੰਚੇ ਸੀ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਕੋਲ। ਉਹਨਾਂ ਨੇ ਕਿਹਾ ਸੀ ਕਿ ਆਪਣੇ ਮੁੱਦੇ ਇੱਕੋ ਜਿਹੇ ਨੇ, ਅਸੀਂ ਇੱਕੋ ਗੱਲ ਜਿਹੜੀ ਹੈਗੀ ਕਰਨੀ ਆ, ਇਹੀ ਮੁੱਦਾ ਤੁਹਾਡਾ ਏ, ਇਹੀ ਮੁੱਦਾ ਸਾਡਾ ਏ, ਤੁਸੀਂ ਸਾਨੂੰ ਜਿਹੜਾ ਹੈਗਾ ਸਮਰਥਨ ਕਰੋ ਤੇ ਅਸੀਂ ਆਪਣਾ ਕੈਂਡੀਡੇਟ ਜਿਹੜਾ ਹੈਗਾ ਇਲੈਕਸ਼ਨ ਦੇ ਵਿੱਚ ਉਤਾਰ ਦਿੰਦੇ ਹਾਂ ਜਿਮਨੀ ਚੋਣ ਦੇ ਵਿੱਚ। ਜਦੋਂ ਸੰਗਰੂਰ ਦੀ ਜਿਮਨੀ ਚੋਣ ਹੋਈ ਹੈ ਤਾਂ ਉਸ ਸਮੇਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਿਹਾ ਸੀ, ਬਿਲਕੁਲ ਠੀਕ ਹੈ ਕਿ ਸਾਡੇ ਮੁੱਦੇ ਇੱਕੋ ਨੇ, ਸਾਡੀਆਂ ਗੱਲਾਂ ਇੱਕੋ ਨੇ, ਪਰ ਤੁਸੀਂ ਆਪਣਾ ਕੈਂਡੀਡੇਟ ਕਿਉਂ ਉਤਾਰੋ, ਅਸੀਂ ਆਪਣਾ ਕੈਂਡੀਡੇਟ ਉਤਾਰ ਦਿੰਦੇ ਹਾਂ। ਤਾਂ ਉਦੋਂ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਖੜ੍ਹਾ ਕਰ ਦਿੱਤਾ ਸੀ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਰਾਜੋਆਣਾ ਦੀ ਭੈਣ ਨੂੰ ਉੱਥੇ ਮੈਦਾਨ ਦੇ ਵਿੱਚ ਉਤਾਰਿਆ ਸੀ। ਹਾਲਾਂਕਿ ਕਿਸ ਨਾਮੋਸ਼ੀ ਦੇ ਨਾਲ ਉਹਨਾਂ ਨੂੰ ਪਰਤਣਾ ਪਿਆ, ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਹੁਣ ਇਸੇ ਹੀ ਤਰੀਕੇ ਇਹ ਕਹਿਣਾ ਹਾਲ ਦੀ ਘੜੀ ਦੇ ਵਿੱਚ ਵਾਜਬ ਨਹੀਂ ਹੋਏਗਾ ਕਿ ਭਾਈ Amritpalsingh ਚੋਣ ਜਿੱਤ ਜਾਣਗੇ। ਹਾਂ, ਜਿਸ ਤਰੀਕੇ ਦੇ ਨਾਲ 1989 ਦੇ ਵਿੱਚ ਇੱਕ ਲਹਿਰ ਬਣੀ, ਉਸ ਤਰੀਕੇ ਦੀ ਲਹਿਰ ਬਣਨ ਦੇ ਆਸਾਰ ਜ਼ਰੂਰ ਲੱਗਦੇ ਨੇ। ਪਰ ਨਾਲ ਦੀ ਨਾਲ ਹੁਣ ਜੇਕਰ ਗੱਲ ਕਰ ਲਈਏ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਕਿਉਂਕਿ ਹਾਲ ਦੀ ਘੜੀ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉੱਥੇ ਆਪਣਾ ਕੈਂਡੀਡੇਟ ਉਤਾਰਿਆ, ਨਾ ਹੀ ਕਾਂਗਰਸ ਪਾਰਟੀ ਨੇ ਆਪਣਾ ਕੋਈ ਕੈਂਡੀਡੇਟ ਉਤਾਰਿਆ। ਜਦੋਂ ਕੈਂਡੀਡੇਟ ਸਾਰੇ ਆ ਜਾਣਗੇ ਇਸ ਪੰਥਕ ਸੀਟ ਦੇ ਉੱਤੇ, ਤਾਂ ਫਿਰ ਜਿਹੜੀ ਕਹਾਣੀ ਕਾਫੀ ਚੀਜ਼ਾਂ ਜਿਹੜੀਆਂ ਨੇ ਸਾਫ਼ ਸੁਥਰੀਆਂ ਹੋ ਜਾਣਗੀਆਂ, ਜਿਹੜਾ ਸ਼ੀਸ਼ਾ ਹੈ ਇੱਕਦਮ ਕਲੀਅਰ ਹੋ ਜਾਏਗਾ ਕਿ ਕਿਹਦਾ ਜਿਹੜਾ ਹੈਗਾ ਚਿਹਰਾ ਲੋਕ ਸਭਾ ਚੋਣਾਂ ਦੇ ਵਿੱਚ ਬਤੌਰ ਜੇਤੂ ਅੱਗੇ ਦਿਖਾਈ ਦੇ ਰਿਹਾ। ਹੁਣ ਚੱਲਦੇ ਹਾਂ ਅਸੀਂ ਬਾਪੂ ਬਲਕੌਰ ਸਿੰਘ ਹੋਰਾਂ ਦੇ ਵੱਲ। ਬਾਪੂ ਬਲਕੌਰ ਸਿੰਘ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਇੱਕ ਸਮੇਂ ਦੇ ਵਿੱਚ ਜਿਹੜਾ ਕਿਹਾ ਕਿ ਤੁਸੀਂ ਇੱਥੇ ਬਠਿੰਡਾ ਤੋਂ ਜਿਹੜਾ ਹੈਗਾ ਆਪਣਾ ਇਲੈਕਸ਼ਨ ਲੜ ਲਓ। ਬਠਿੰਡਾ ਜੇਕਰ ਮੈਂ ਕਹਾਂ ਤਾਂ ਪੰਜਾਬ ਦੀ ਸਭ ਤੋਂ ਵੱਧ ਹਮੇਸ਼ਾ ਤੋਂ ਹੀ ਜਿਹੜੀ ਹੈਗੀ ਹੌਟ ਸੀਟ ਮੰਨੀ ਜਾਂਦੀ ਆ, ਤੇ ਹੌਟ ਸੀਟ ਮੰਨੇ ਜਾਣ ਦੇ ਚਲਦੇ ਹੋਏ ਹੁਣ ਮੈਦਾਨ ਦੇ ਵਿੱਚ ਨਿੱਤਰਨ ਦੀ ਗੱਲ ਆ ਰਹੀ ਹੈ ਬਾਪੂ ਬਲਕੌਰ ਸਿੰਘ ਹੋਰਾਂ ਦੀ। ਜੇਕਰ ਬਾਪੂ ਬਲਕੌਰ ਸਿੰਘ ਹੁਰੀ ਇੱਥੇ ਇਲੈਕਸ਼ਨ ਲੜਦੇ ਨੇ ਤਾਂ ਮੈਦਾਨ ਦੇ ਵਿੱਚ ਮੁੱਖ ਤੌਰ ਤੇ ਬੀਬੀ ਹਰਸਿਮਰਤ ਕੌਰ ਬਾਦਲ, ਇਸ ਤੋਂ ਬਾਅਦ ਲੱਖਾ ਸਿਧਾਣਾ, ਬੀਬੀ ਪਰਮਪਾਲ ਕੌਰ, ਜੀਤ ਮਹਿੰਦਰ ਸਿੰਘ ਸਿੱਧੂ ਤੇ ਗੁਰਮੀਤ ਸਿੰਘ ਖੁੱਡੀਆਂ। ਪਹਿਲਾਂ ਤੋਂ ਹੀ ਇੱਕ ਤਰੀਕੇ ਦੇ ਨਾਲ ਬੜਾ ਰੌਚਕ ਮੁਕਾਬਲਾ ਹੈ, ਲੇਕਿਨ ਜੇਕਰ ਵਾਕਈ ਹੀ ਬਾਪੂ ਬਲਕੌਰ ਸਿੰਘ ਇਸ ਮੈਦਾਨ ਦੇ ਵਿੱਚ ਨਿੱਤਰ ਜਾਂਦੇ ਨੇ ਬਠਿੰਡਾ ਦੀ ਸੀਟ ਦੇ ਵਿੱਚ ਬਤੌਰ ਆਜ਼ਾਦ ਉਮੀਦਵਾਰ, ਤੇ ਇੱਥੇ ਜਿਹੜਾ ਮੁਕਾਬਲਾ ਹੈਗਾ ਹੋਰ ਵੀ ਜ਼ਿਆਦਾ ਜਿਹੜਾ ਹੈਗਾ ਭਖ ਜਾਣਾ ਹੈ। ਬੇਸ਼ੱਕ ਬਾਪੂ ਬਲਕੌਰ ਸਿੰਘ ਨਾ ਜਿੱਤਣ। ਸੋਸ਼ਲ ਮੀਡੀਆ ਦੇ ਉੱਤੇ ਮੈਂ ਵਾਰ-ਵਾਰ ਗੱਲ ਕਰ ਰਹੀ ਹਾਂ ਕਿ ਅੱਜ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਜੇਕਰ ਬਾਪੂ ਬਲਕੌਰ ਸਿੰਘ ਕਰਨਗੇ ਤੇ ਸਾਰਿਆਂ ਨੇ ਇੱਕ ਤਰੀਕੇ ਦੇ ਨਾਲ ਉਹਨਾਂ ਨੇ ਹਰਾ ਦੇਣਾ, ਵਾਰੇ ਨਿਆਰੇ ਹੋ ਜਾਣੇ ਨੇ। ਜੇਕਰ ਹੁਣ ਬਾਪੂ ਬਲਕੌਰ ਸਿੰਘ ਹੁਣਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦਾ ਇਤਿਹਾਸ ਦੀ ਗੱਲ ਕਰੀਏ ਤਾਂ ਇੱਕ ਸਮੇਂ ਇਲੈਕਸ਼ਨ ਦੇ ਵਿੱਚ ਬੜਾ ਨਿਮਾਣਾ ਖੱਟਿਆ ਸਿੱਧੂ ਮੂਸੇਵਾਲੇ ਨੇ। ਗੀਤਾਂ ਦੇ ਰਾਹੀਂ ਨਾ ਸਿਰਫ ਪੰਜਾਬ ਸਗੋਂ ਪੂਰੇ ਦੇਸ਼ ਭਰ ਦੇ ਵਿੱਚ, ਦੇਸ਼ ਭਰ ਤੋਂ ਵੀ ਬਾਹਰ ਚਲੇ ਜਾਈਏ, ਵਿਦੇਸ਼ਾਂ ਦੇ ਵਿੱਚ ਆਪਣਾ ਨਾਂ ਇੱਕ ਵੱਡਾ ਮੁਕਾਮ ਪੈਦਾ ਕਰ ਲਿਆ। ਬੱਚਾ ਬੱਚਾ ਉਹਨਾਂ ਦੇ ਗੀਤ ਸੁਣਦਾ ਹੋਇਆ, ਸੁਣਾਉਂਦਾ ਹੋਇਆ, ਗਾਉਂਦਾ ਹੋਇਆ ਲਗਾਤਾਰ ਦਿਖਾਈ ਦਿੱਤਾ। ਲੇਕਿਨ ਜਦੋਂ ਇਲੈਕਸ਼ਨ ਦੇ ਵਿੱਚ ਨਿੱਤਰੇ 2022 ਦੇ ਵਿੱਚ, ਤੇ ਉਸ ਸਮੇਂ ਜਿਹੜਾ ਬਹੁਤ ਸਾਰੇ ਲੋਕਾਂ ਨੇ ਵੱਡਾ ਵਿਰੋਧ ਵੀ ਕੀਤਾ ਕਿ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਇਲੈਕਸ਼ਨ ਦੇ ਵਿੱਚ ਨਹੀਂ ਸੀ ਆਉਣਾ ਚਾਹੀਦਾ। ਤੇ ਫਿਰ ਜਿਸ ਤਰੀਕੇ ਦੇ ਨਾਲ ਜੋ ਘਟਨਾਕ੍ਰਮ ਉਹਨਾਂ ਦੇ ਨਾਲ ਵਾਪਰਿਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇਸ ਕਰਕੇ ਬਹੁਤ ਸਾਰੇ ਲੋਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਜਿੱਥੇ ਹਮਦਰਦੀ ਰੱਖਦੇ ਨੇ, ਉੱਥੇ ਹੀ ਐਸੇ ਵੀ ਲੋਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਨਹੀਂ, ਉਹਨਾਂ ਨੂੰ ਇਲੈਕਸ਼ਨ ਨਹੀਂ ਲੜਨੀ ਚਾਹੀਦੀ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਸਿਆਸਤ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਲਈ ਬਣੀ ਨਹੀਂ ਆ। ਕਹਿੰਦੇ ਕਿ ਸਿਆਸਤ ਗੰਦਲੀ ਆ ਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਆ ਜਿਹੜਾ ਉਹ ਸਾਫ਼ ਅਕਸ ਵਾਲਾ ਏ, ਉਹਨਾਂ ਨੂੰ ਸਿਆਸਤ ਦੇ ਵਿੱਚ ਨਹੀਂ ਕੁੱਦਣਾ ਚਾਹੀਦਾ। ਤੇ ਇੱਕ ਹਿੱਸਾ ਐਸਾ ਵੀ ਆ ਜਿਹੜੇ ਕਹਿੰਦੇ ਨੇ ਕਿ ਜਦੋਂ ਬਾਪੂ ਬਲਕੌਰ ਸਿੰਘ ਆ ਜਾਣਗੇ ਫਿਰ ਕਿਸੇ ਨੇ ਵੀ ਮੈਦਾਨ ਦੇ ਵਿੱਚ ਟਿਕਣਾ ਨਹੀਂ ਉਹਨਾਂ ਦੇ ਸਾਹਮਣੇ, ਕਿ ਉਹਨਾਂ ਦੀ ਫੈਨ ਫੋਲੋਇੰਗ ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲੇ ਦੀ ਸੀ, ਉਸੇ ਤਰੀਕੇ ਬਾਪੂ ਬਲਕੌਰ ਸਿੰਘ ਹੋਰਾਂ ਦੀ ਲਗਾਤਾਰ ਜਿਹੜੀ ਹੈਗੀ ਫੈਨ ਫੋਲੋਇੰਗ, ਖਾਸ ਤੌਰ ਤੇ ਪੰਜਾਬ ਦੇ ਲੋਕ ਲਗਾਤਾਰ ਉੱਥੇ ਹਵੇਲੀ ਦੇ ਵਿੱਚ ਜਾਂਦੇ ਨੇ, ਮਾਤਾ ਚਰਨ ਕੌਰ ਦੇ ਨਾਲ ਗੱਲਬਾਤ ਕਰਦੇ ਨੇ, ਬਾਪੂ ਬਲਕੌਰ ਸਿੰਘ ਦੇ ਨਾਲ ਗੱਲਬਾਤ ਕਰਦੇ ਨੇ। ਹੁਣ ਇੱਕ ਅਜਿਹਾ ਦੌਰ ਜਦੋਂ ਉਹਨਾਂ ਦੇ ਘਰ ਦੇ ਵਿੱਚ ਹਾਲ ਹੀ ਦੇ ਵਿੱਚ ਖੁਸ਼ੀਆਂ ਆਈਆਂ ਨੇ, ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਤੇ ਅਜਿਹੇ ਦੌਰ ਦੇ ਵਿੱਚ ਉਹ ਲੋਕ ਕਹਿੰਦੇ ਨੇ ਕਿ ਹੁਣ ਖੁਸ਼ੀਆਂ ਹੋਰ ਦੂਰੀਆਂ ਤੀਰੀਆਂ ਹੋ ਜਾਣਗੀਆਂ ਤੇ ਇਲੈਕਸ਼ਨ ਬਾਪੂ ਬਲਕੌਰ ਸਿੰਘ ਹੋਰਾਂ ਨੇ ਜਿੱਤ ਲੈਣੀ ਆ।
ਅਸੀਂ ਇਹ ਨਹੀਂ ਕਹਿੰਦੇ ਕਿ ਬਾਪੂ ਬਲਕੌਰ ਸਿੰਘ ਹੋਰੀ ਜਿੱਤਣਗੇ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਹਾਰਨਗੇ। ਸਿਆਸਤ ਦੇ ਵਿੱਚ ਆਉਣਾ ਨਾ ਆਉਣਾ ਹਰ ਇੱਕ ਇਨਸਾਨ ਦਾ ਆਪਣਾ ਇੱਕ ਨਿੱਜੀ ਫੈਸਲਾ, ਉਹਦੇ ਤੇ ਕਿੰਤੂ ਪਰੰਤੂ ਕਰਨੀ ਨਹੀਂ ਬਣਦੀ। ਲੇਕਿਨ ਜੇਕਰ ਸਰਵੇਖਣ ਦੀ ਗੱਲ ਕਰੀਏ ਤਾਂ ਮੁਕਾਬਲਾ ਜਿਸ ਤਰੀਕੇ ਦੇ ਨਾਲ ਪਹਿਲਾਂ ਚੱਲ ਰਿਹਾ, ਲੱਖਾ ਸਿਧਾਣਾ ਵੀ ਇੱਕ ਵੱਡਾ ਨਾਮ ਹੈ, ਲਗਾਤਾਰ ਜਿਹੜੇ ਅੱਗੇ ਸਮਾਜ ਸੇਵੀ ਦੇ ਨਾਮ ਦੇ ਤੌਰ ਤੇ ਉਹਨਾਂ ਨੇ ਆਪਣੀ ਇੱਕ ਵੱਡੀ ਛਵੀ ਬਣਾਈ ਹੈ, ਲੇਕਿਨ ਇਲੈਕਸ਼ਨ ਕੀ ਉਹ ਵੀ ਉੱਥੋਂ ਜਿੱਤ ਪਾਉਂਦੇ ਆ, ਨਹੀਂ ਜਿੱਤ ਪਾਉਂਦੇ? ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਜਿਹੜਾ ਤਿੰਨ ਵਾਰ ਇੱਥੋਂ ਜਿਹੜਾ ਇਲੈਕਸ਼ਨ ਜਿੱਤੇ ਨੇ। ਹਾਲਾਂਕਿ ਜੇਕਰ ਅੰਕੜਿਆਂ ਦੀ ਗੱਲ ਕਰੀਏ ਤੇ ਲਗਾਤਾਰ ਜਿਵੇਂ ਜਿਵੇਂ ਹੋਇਆ, ਪਹਿਲੀ ਵਾਰ ਜਿਹੜੇ ਵੱਡੇ ਫਰਕ ਦੇ ਨਾਲ, ਉਸ ਤੋਂ ਬਾਅਦ 20-21 ਦੇ ਨਾਲ ਤੇ ਉਸ ਤੋਂ ਬਾਅਦ ਹੌਲੀ ਹੌਲੀ ਅੰਕੜਾ ਘਟਦਾ ਹੋਇਆ, ਬਹੁਤ ਘੱਟ ਜਿਹੜਾ ਹੈਗਾ ਅੰਕੜਾ ਇਹਨਾਂ ਦਾ ਆ ਰਿਹਾ ਏ। ਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਲੋਕਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇੱਥੇ ਘੇਰੇਬੰਦੀ ਕੀਤੀ ਗਈ ਆ। ਇਸ ਵਾਰੀ ਉਹਨਾਂ ਦਾ ਜਿਹੜਾ ਹੈਗਾ ਇਲੈਕਸ਼ਨ ਜਿੱਤਣਾ ਔਖਾ ਲੱਗਦਾ, ਪਰ ਦੇਖਣਾ ਇਹ ਹੋਵੇਗਾ, ਮੁਕਾਬਲਾ ਬੜਾ ਰੌਚਕ ਰਹਿਣਾ। ਹੌਟ ਸੀਟ ਆ ਬਠਿੰਡੇ ਦੀ। ਬਹੁਤ ਸਾਰੇ ਲੋਕ ਇਸ ਨੂੰ ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਆ, ਬਹੁਤ ਸਾਰੇ ਸਿਆਸੀ ਤੌਰ ਤੇ ਬਠਿੰਡੇ ਨੂੰ ਇਸ ਦੀ ਰਾਜਧਾਨੀ ਮੰਨਦੇ ਨੇ ਪੰਜਾਬ ਦੀ। ਤੇ ਪੰਜਾਬ ਦੀ ਰਾਜਧਾਨੀ, ਸਿਆਸੀ ਰਾਜਧਾਨੀ ਬਠਿੰਡਾ ਤੋਂ ਕੌਣ ਜੇਤੂ ਹੋਵੇਗਾ, ਕੌਣ ਹਾਰੇਗਾ, ਖਡੂਰ ਸਾਹਿਬ ਤੋਂ ਕਿਸ ਤਰੀਕੇ ਦੇ ਨਾਲ ਮੁਕਾਬਲਾ ਬਣੇਗਾ, ਕੀ ਜਿਹੜੀ ਹੈਗੀ ਲਹਿਰ ਭਾਈ Amritpalsingh ਹੋਰਾਂ ਦੇ ਹੱਕ ਦੇ ਵਿੱਚ ਬਣਦੀ ਆ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸਾਡੀ ਲਗਾਤਾਰ ਨਜ਼ਰ ਬਣੀ ਰਹੇਗੀ। ਤੇ ਨਾਲ ਦੀ ਨਾਲ ਜਿਸ ਤਰੀਕੇ ਮੈਂ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਗੱਲ ਕੀਤੀ ਸੀ ਕਿ ਪੰਜਾਬ ਦੇ ਲੋਕ ਹੁਣ ਜਾਗਰੂਕ ਹੋ ਗਏ ਨੇ, ਉਹਨਾਂ ਨੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਨੇ। ਮੈਂ ਇੱਕ ਵਾਰ ਫੇਰ ਤੋਂ ਜਿੰਨੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਉਹਨਾਂ ਨੂੰ ਆਪਣੇ ਵੱਲੋਂ ਜ਼ਰੂਰ ਇਹ ਗੱਲ ਕਹਾਂਗੀ ਕਿ ਬੁੱਧੀ ਤੇ ਵਿਵੇਕ, ਜਦੋਂ ਵੀ ਵੋਟ ਪਾਉਣ ਜਾਣਾ ਹੈ, ਇਸ ਦਾ ਇਸਤੇਮਾਲ ਬੇਹੱਦ ਲਾਜ਼ਮੀ ਕਰਨਾ ਹੈ। ਅੰਨੇ ਭਗਤ ਬਣ ਕੇ ਵੋਟ ਨਹੀਂ ਪਾਣੀ, ਕਿਉਂਕਿ ਜੇਕਰ ਅੰਨੇ ਭਗਤ ਬਣ ਕੇ ਵੋਟ ਪਾ ਦਿੱਤੀ ਤਾਂ ਖਮਿਆਜਾ ਤੁਸੀਂ ਤਾਂ ਭੁਗਤਣਾ ਹੀ ਭੁਗਤਣਾ ਹੈ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਖਮਿਆਜਾ ਭੁਗਤਣਾ ਪੈਂਦਾ ਏ। ਤੁਸੀਂ ਆਪਣੇ ਧੀਆਂ ਪੁੱਤਰਾਂ ਦੇ ਉਜਵਲ ਭਵਿੱਖ ਦੇ ਲਈ, ਰੌਸ਼ਨ ਭਵਿੱਖ ਦੇ ਲਈ ਜਿਹੜਾ ਇਹ ਫੈਸਲਾ ਲੈਣਾ ਹੈ, ਬੜਾ ਹੀ ਸੋਚ ਸਮਝ ਕੇ ਹਰ ਇੱਕ ਲੀਡਰ, ਕਿਉਂਕਿ ਜੇਕਰ ਅਸੀਂ ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਤਿੰਨ ਅਜਿਹੇ ਕੈਂਡੀਡੇਟ ਨੇ ਜਿਨ੍ਹਾਂ ਦੇ ਵਿੱਚ ਸੁਸ਼ੀਲ ਰਿੰਕੂ, ਪਵਨ ਕੁਮਾਰ ਟੀਨੂ ਤੇ ਇੱਕ ਹੋਰ ਕੈਂਡੀਡੇਟ ਜਿਹੜੇ ਦਲ ਬਦਲੀਆਂ ਕਰਕੇ ਆਏ ਨੇ, ਉਹਨਾਂ ਦਾ ਨਾਮ ਵੀ ਸ਼ਾਮਲ ਹੈ। ਤੇ ਇਸ ਦੇ ਨਾਲ ਹੀ ਅਸੀਂ ਗੱਲ ਕਰੀਏ ਹੋਰ ਜਿਹੜੇ ਕੈਂਡੀਡੇਟ ਚਰਨਜੀਤ ਸਿੰਘ ਚੰਨੀ ਵੀ ਉੱਥੇ ਚੋਣ ਮੈਦਾਨ ਦੇ ਵਿੱਚ ਨੇ। ਤੁਸੀਂ ਸਾਰਿਆਂ ਦਾ ਹੈਗਾ ਪਹਿਲਾਂ ਪਿਛਲਾ ਇਤਿਹਾਸ ਦੇਖ ਲੈਣਾ, ਨਿੱਜੀ ਤੌਰ ਤੇ ਇੱਕ ਵਾਰੀ ਉਹਨਾਂ ਦੇ ਨਾਲ ਜ਼ਰੂਰ ਵਿਚਰ ਕੇ ਦੇਖ ਲੈਣਾ, ਗੱਲਬਾਤ ਕਰਕੇ ਦੇਖ ਲੈਣਾ। ਹਾਲੇ ਤਾਂ ਹਾਲ ਦੀ ਘੜੀ ਗੱਲ ਕਰੀਏ, ਕਿਉਂਕਿ ਇਲੈਕਸ਼ਨ ਦਾ ਦੌਰ ਆ, ਹਾਲੇ ਤਾਂ ਤੁਹਾਨੂੰ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਉਹਨਾਂ ਨੇ ਚਾਹ ਦਾ ਕੱਪ ਵੀ ਪਿਲਾਉਣਾ, ਨਾਲ ਬਿਸਕਿਟ ਵੀ ਪਰੋਸ ਕੇ ਰੱਖ ਦੇਣੇ ਨੇ, ਬੜੇ ਵਧੀਆ ਤਰੀਕੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਵੀ ਕਰ ਲੈਣੀ ਆ। ਪਰ ਜਦੋਂ ਇਲੈਕਸ਼ਨ ਜਿੱਤ ਗਏ, ਕਿਹੜਾ ਆਗੂ ਤੁਹਾਨੂੰ ਕਿੰਨਾ ਕੁ ਪੁੱਛਦਾ, ਤੁਹਾਡੇ ਨਾਲ ਕਿੰਨੀ ਕੁ ਗੱਲਬਾਤ ਕਰਦਾ, ਕਿੰਨਾ ਕੁ ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜਾ ਹੁੰਦਾ, ਇਹਨਾਂ ਚੀਜ਼ਾਂ ਤੇ ਵਿਚਾਰ ਜ਼ਰੂਰ ਕਰ ਲੈਣਾ। ਕੀ ਤੁਹਾਡੇ ਧੀ ਪੁੱਤਰ ਦੇ ਵਿਆਹ ਦੇ ਵਿੱਚ ਉਹ ਖੜਾ ਹੁੰਦਾ? ਕੀ ਤੁਹਾਡੇ ਧੀ ਪੁੱਤਰ ਨੇ ਕਿਤੇ ਕੋਈ ਦਾਖਲਾ ਲੈਣਾ, ਕੋਈ ਅੜਚਨ ਆ ਰਹੀ ਆ, ਉਹਦੇ ਵਿੱਚ ਤੁਹਾਡੇ ਨਾਲ ਖੜਾ ਹੁੰਦਾ? ਕੀ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਤਰੀਕੇ ਦੀ ਜਿਹੜੀ ਹੈਗੀ ਕੋਈ ਪ੍ਰੋਬਲਮ ਆ ਗਈ ਆ, ਕੋਈ ਸਮੱਸਿਆ ਆ ਗਈ ਹੈਗੀ, ਕਿਸੇ ਦੇ ਕੋਈ ਝੂਠਾ ਪਰਚਾ ਦਰਜ ਹੋ ਗਿਆ ਹੈ ਤੇ ਤੁਸੀਂ ਉਸ ਆਗੂ ਦੇ ਕੋਲ ਜਾਂਦੇ ਹੋ ਤਾਂ ਅੱਗੋਂ ਆਗੂ ਦੇ ਜਿਹੜੇ ਪੀਏ ਹੁੰਦੇ ਨੇ, ਉਹ ਤੁਹਾਨੂੰ ਇਹੀ ਸ਼ਬਦ ਬੋਲਦੇ ਨੇ ਕਿ ਮੰਤਰੀ ਸਾਹਿਬ ਤਾਂ ਹਲੇ ਸੁੱਤੇ ਪਏ ਨੇ। ਕੋਈ ਗੱਲ ਨਹੀਂ, ਉਹਨਾਂ ਨੇ ਜੇਕਰ ਸੌਣਾ ਹੈ ਤਾਂ ਤੁਸੀਂ ਅੱਜ ਜਾਗ ਜਾਣਾ। ਜੇ ਆਪਣੀ ਕਿਸਮਤ ਨੂੰ ਜਗਾਉਣਾ ਹੈ ਤੇ ਤੁਹਾਡਾ ਜਾਗਣਾ ਬੜਾ ਲਾਜ਼ਮੀ ਆ। ਹਾਲਾਂਕਿ ਜਾਗਰੂਕ ਹੋਣ ਦੀਆਂ ਜਿਹੜੀਆਂ ਬਹੁਤ ਸਾਰੀਆਂ ਤਸਵੀਰਾਂ, ਬਹੁਤ ਸਾਰੀਆਂ ਵੀਡੀਓਜ਼ ਲਗਾਤਾਰ ਸਾਹਮਣੇ ਆ ਰਹੀਆਂ ਨੇ। ਚਰਚਾ ਹਲੇ ਹੋਰ ਵੀ ਬਹੁਤ ਸਾਰੀ ਬਾਕੀ ਸੀ, ਲੇਕਿਨ ਸਮੇਂ ਦੇ ਵੱਲੋਂ ਇਸ਼ਾਰਾ, ਘੜੀ ਦੀ ਸੂਈ ਦੇ ਵੱਲੋਂ ਇਸ਼ਾਰਾ ਕਿ ਤੁਹਾਡੇ ਤੋਂ ਇਜਾਜ਼ਤ ਲੈਣੀ ਪੈਣੀ ਆ। ਕੱਲ ਇਸੇ ਸਮੇਂ ਇਸੇ ਚੈਨਲ ਤੇ ਮੈਂ ਇੱਕ ਵਾਰ ਫਿਰ ਤੋਂ ਕਰਾਂਗੀ ਤੁਹਾਡੇ ਨਾਲ ਖਬਰ ਸਰਵੇਖਣ, ਖਬਰਾਂ ਦੇ ਤਹਿ ਦੀ ਗੱਲ, ਖਬਰਾਂ ਦੇ ਅੰਦਰਲੇ ਸੱਚ ਦੀ ਗੱਲ। ਤਦ ਤੱਕ ਲਈ ਮੈਨੂੰ Hardeepkaur ਨੂੰ ਦਿਓ ਇਜਾਜ਼ਤ। ਜੇਕਰ ਇਹ ਪ੍ਰੋਗਰਾਮ ਚੰਗਾ ਲੱਗੇ ਤਾਂ ਟਿੱਪਣੀ ਕਰ ਦੇਣਾ, ਜੇਕਰ ਨਹੀਂ ਚੰਗਾ ਲੱਗਦਾ ਤਾਂ ਵੀ ਦੱਸ ਦੇਣਾ, ਤੇ ਜੇਕਰ ਤੁਸੀਂ ਸ਼ੇਅਰ ਕਰ ਦਿਓ, ਟਿੱਪਣੀ ਕਰ ਦਿਓ, ਤਾਂ ਮੇਰੀ ਹੌਸਲਾ ਅਫਜ਼ਾਈ ਤੁਹਾਡੇ ਅੱਗੇ, ਤੁਹਾਡੇ ਸਨਮੁਖ ਇਹ ਖਬਰਾਂ ਪਰੋਸਣ ਦੀ ਹੋਰ ਦੁੱਗਣੀ ਤਿੱਗਣੀ ਹੋਵੇਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।